ਮਹਾ ਸਾਲਿਆ ਮੈਂ ਦੇਖਦਾ, ਮੈਂ ਉਹ ਸਾਹਮਣੇ ਮਹਾ ਸਾਲਾ ਗਲਤ ਬਾਤ ਹੈ। ਉਹ ਕਹਿੰਦਾ ਮੈਨੂੰ ਪਤਾ ਜੀ ਇਹ ਗੱਲ
ਕਮੇਟੀਆਂ ਬਣਾ ਦਿੱਤੀਆਂ ਨੇ। ਹਾਂ, ਬਸ ਠੀਕ ਹੈ, ਠੀਕ ਹੈ, ਉਹ ਭੇਜ ਦਿਓ ਉੱਧਰ, ਬਸ ਉੱਧਰ ਭੇਜ ਦਿਓ, ਬਾਕੀ ਭੇਜ ਦਿਓ।
ਉਹਨਾਂ ਦੇ ਵਿੱਚ ਬੱਬੂ ਬਿਰਦੀ ਜੀ, ਪੱਪੂ ਤਲਵਾੜਾ ਜੀ, ਇਹਨਾਂ ਦੀ ਅਸੀਂ ਟੀਮ ਬਣਾਈ ਸੀ। ਲਾਭ ਸਿੰਘ ਏਐਸਆਈ ਸਾਹਿਬ ਤੇ ਪਰਮਿੰਦਰ ਸੰਧੂ ਜੀ, ਇਹਨਾਂ ਨੇ ਦੋ ਲੱਖ ਤਰਵੰਜਾ ਹਜ਼ਾਰ ਰੁਪਇਆ ਇਕੱਠਾ ਕੀਤਾ। ਤਾੜੀ ਮਾਰ ਦਿਓ ਸਾਰੇ। ਦੋ ਦੋ ਲੱਖ ਬੱਤੀ ਹਜ਼ਾਰ ਤੀਆ ਦੋ ਅੱਗੇ ਪਿੱਛੇ ਹੋ ਗਏ। ਤੇ ਉਸ ਤੋਂ ਫਿਰ ਥੱਲੇ ਸਾਡੇ ਹੈਪੀ ਗਿੱਲ ਜੀ, ਇਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਏ ਲਾਏ ਸੀ, ਇਹਨਾਂ ਨੇ ਇਹਨਾਂ ਨੇ ਵੀ ਅੱਜ ਜਮ੍ਹਾਂ ਕਰਾ ਦਿੱਤੇ ਨੇ। ਬਹੁਤ ਬਹੁਤ ਧੰਨਵਾਦ ਵੀ ਇਹਨਾਂ ਦਾ। ਸਾਡੇ ਓਮ ਪ੍ਰਕਾਸ਼ ਗੋਇਲ ਜੀ, ਇਹਨਾਂ ਦੀਆਂ ਸੇਵਾਵਾਂ ਤਾਂ ਹਮੇਸ਼ਾ ਹੀ ਇਹਨਾਂ ਨੇ ਨਾਲ ਰਹਿੰਦੀਆਂ ਨੇ ਵੱਧ ਤੋਂ ਵੱਧ। ਤੇ ਦੋ ਤਰਵੰਜਾ ਆ ਗਿਆ ਨਾ ਸਾਰਾ। ਹਾਂ, ਦੋ ਲੱਖ ਤਰਵੰਜਾ ਹਜ਼ਾਰ ਰੁਪਇਆ ਇਹਨਾਂ ਸਾਰੇ ਡੇਹਲੋਂ ਰੋਡ ਵਾਲੇ ਭਰਾਵਾਂ ਨੇ ਆਪਣੀ। ਪੈਸੇ ਤਾਂ ਅਸੀਂ ਈਟੀਓ ਸਾਹਿਬ ਨੇ ਇਹਨਾਂ ਨੇ ਇੱਕ ਲੱਖ ਰੁਪਇਆ ਕਿਹਾ ਸੀਗਾ, ਲੱਖ ਵਿੱਚ ਵਿੱਚ ਲੱਖ ਜਮ੍ਹਾਂ ਕਰਾ ਦਿਓ, ਲੱਖ ਦੇ ਚੱਕ ਕੇ ਦੋ ਲੱਖ ਤੋਂ ਦੋ ਲੱਖ ਤੋਂ ਬੱਤੀ ਹਜ਼ਾਰ ਰੁਪਇਆ ਉੱਪਰ ਜਮ੍ਹਾਂ ਕਰਾਤਾ। ਬਹੁਤ ਮਤਲਬ ਫੇਰ ਤਾੜੀ ਮਾਰਨੀ ਚਾਹੀਦੀ ਸਾਨੂੰ ਸਾਰਿਆਂ ਨੂੰ। ਉਹ ਇਹਨਾਂ ਨੇ ਇਹ ਮਤਲਬ ਇਹ ਸਮਝੋ ਵੀ ਜਿੰਨੇ ਸਾਡੇ ਸੱਜਣ ਬੈਠੇ ਨੇ, ਸਾਰਿਆਂ ਦਾ ਵੱਧ ਫੰਡ ਡੇਹਲੋਂ ਰੋਡ ਵਾਲੇ ਭਰਾਵਾਂ ਨੇ ਕਰਾਇਆ। ਬਹੁਤ ਬਹੁਤ ਮਿਹਰਬਾਨੀ। ਉਸ ਤੋਂ ਥੱਲੇ ਫਿਰ ਲਾਭ ਸਿੰਘ ਨੇ ਸਾਡੇ, ਇਹਨਾਂ ਨੇ ਜਿਹੜੀ ਆਪਣੀ ਪੁਲਿਸ ਵਾਲੀ ਡਿਊਟੀ ਸੀ ਨਾਲ ਨਾਲ ਉਹ ਵੀ ਨਿਭਾਈ, ਕਿਉਂਕਿ ਸਾਡੇ ਪਿਛਲੀ ਵਾਰੀ ਵਿਆਹਾਂ ਦੇ ਵਿੱਚ ਹਰ ਇੱਕ ਵਾਰੀ ਕਿਤੇ ਨਾ ਕਿਤੇ ਕਿਤੇ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਡਬਲ ਵਿਆਹ ਆ ਜਾਂਦੇ ਨੇ, ਕੋਈ ਗਲਤ ਬੰਦੇ ਆ ਜਾਂਦੇ ਨੇ, ਉਹ ਸਾਰਾ ਕੱਲਾ ਕੱਲਾ ਕੱਲੇ ਕੱਲੇ ਦੇ ਘਰ ਜਾ ਕੇ ਵੈਰੀਫਾਈ ਕੀਤੇ ਨੇ। ਇਸ ਕਰਕੇ ਇਹਨਾਂ ਮੋਗੇ ਤੱਕ ਇਹ ਭਿੰਡਰਾ ਵੀ ਮੋਗੇ ਕੋਲ ਉੱਤੇ ਵੀ ਇਕੱਲੇ ਜਾ ਕੇ ਵੈਰੀਫਾਈ ਕਰਕੇ ਆਏ ਨੇ। ਇਹਨਾਂ ਦਾ ਵੀ ਬਹੁਤ ਬਹੁਤ ਮਿਹਰਬਾਨੀ ਵੀ ਉਦਣ ਦੇ ਹੀ ਸਾਡੇ ਨਾਲ ਨੇ। ਧੀਰੀ ਧੀਰੀ ਜੀ, ਹੋਰ ਸਾਡੇ ਜਿੰਨੇ ਵੀ ਸਰਕਾਰ ਤੋਂ ਸੱਜਣ ਨੇ, ਆਪਣਾ ਆਪਣਾ ਯੋਗਦਾਨ ਸਾਰਿਆਂ ਨੇ ਪਾਇਆ। ਸਾਡੇ ਵਿੱਚ ਅੱਜ ਮਾਸਟਰ ਜੀ ਸਿੰਦਰ ਜੀ ਵੀ ਪਹੁੰਚੇ ਨੇ ਤੇ ਇਹ ਵੀ ਇਕਵੰਜਾ ਸੌ ਰੁਪਏ ਇਹਨਾਂ ਨੇ ਯੋਗਦਾਨ ਪਾਇਆ। ਬਹੁਤ ਮਿਹਰਬਾਨੀ, ਇਹਨਾਂ ਨੂੰ ਵੀ ਤਾੜੀਆਂ ਮਾਰ ਦਿਓ। ਹੋਰ ਜਿੰਨੇ ਵੀ, ਕਿਉਂਕਿ ਕੁਛ ਆਪਣੇ ਕੋਲ ਕੁਝ ਬਹੁਤ ਦਾਨੀ ਸੱਜਣ ਨੇ ਜਿਹੜੇ ਕਿ ਆਪਾਂ ਨੂੰ ਬਿਨ ਕਹਿਣ ਤੋਂ ਆਪਾਂ ਉਹਨਾਂ ਦਾ ਤਕਰੀਬਨ ਸਟੇਜ ਤੇ ਨਾਂ ਲਈ ਜਾਂਦਾ, ਕਈ ਵਾਰੀ ਆਉਂਦੇ ਨਹੀਂ, ਹੁਣ ਮੇਰੇ ਕੋਲ ਇੱਕ ਬੰਦਾ ਸਾਡੇ ਹਰਨਾਮਪੁਰੇ ਪਿੰਡ ਤੋਂ ਨੇ, ਮੈਂ ਹਰ ਇੱਕ ਵਾਰੀ ਇੱਕ ਉਹਨਾਂ ਨੂੰ ਕਾਰਡ ਪਾ ਦਿੰਦਾ, ਉਹਨਾਂ ਦਾ ਪੰਜਾਹ ਹਜ਼ਾਰ ਰੁਪਇਆ ਹਰ ਇੱਕ ਵਾਰੀ ਆ ਜਾਂਦਾ। ਇਸ ਕਰਕੇ ਇਹਨਾਂ ਦੇ ਵੀ ਆਪਣੇ ਕੋਲ ਸੱਜਣ ਹੈਗੇ ਜਿਹੜੇ ਉਹ ਵਿਚਾਰਿਆਂ ਨੇ ਕਦੇ ਵਿਆਹ ਵੀ ਨਹੀਂ ਦੇਖਿਆ, ਆਏ ਵੀ ਨਹੀਂ ਕਦੇ। ਬਾਈ ਵੀ ਇਹ ਵਿੱਚ ਇਹੋ ਜਿਹੇ ਨੇ, ਇਹ ਵੀ ਕਹਿਣਗੇ ਵੀ ਇਹ ਬਹੁਤ ਭਲੇ ਦਾ ਕੰਮ ਕਰਦੇ ਆ, ਵਿੱਚ ਇਹ ਵੀ ਕਹਿਣਗੇ ਵੀ ਇਹ ਪਤਾ ਨਹੀਂ ਕੀ ਖਾਈ ਜਾਂਦੇ ਨੇ। ਇਹ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਆਪਾਂ ਮਤਲਬ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਸਾਰੀਆਂ ਵੈਰਾਈਟੀਆਂ ਨੇ ਦੁਨੀਆ ਦੇ ਵਿੱਚ। ਕੋਈ ਲਾਲੀ ਪਟਵਾਰੀ ਸਾਹਿਬ ਦਾ ਚੰਗਾ ਯੋਗਦਾਨ ਹੁੰਦਾ। ਹੁਣ ਐਤਕੀ ਐਤਕੀ ਮੈਨੂੰ ਪਤਾ ਨਹੀਂ ਮੈਂ ਕਿਉਂਕਿ ਮੇਰੇ ਕੋਲ ਇਹਨਾਂ ਦੀ ਡਿਟੇਲ ਨਹੀਂ ਆਈ, ਫਿਰ ਵੀ ਤਾੜੀ ਮਾਰਦਾ, ਬਹੁਤ ਮਿਹਨਤ ਕਰਦਾ, ਬਹੁਤ ਮਿਹਨਤ ਕਰਦਾ, ਬਹੁਤ ਸਿਆਣਾ ਤੇ ਨਾਲ ਸਾਊ ਬੰਦਾ। ਠੀਕ ਹੈ ਕਿ ਨਹੀਂ? ਅਸੀਂ ਇਹਦੇ ਤਾਂ ਚਾਹੇ ਸਾਡਾ ਬੇਟਾ ਹੀ ਆ, ਪਰ ਇਮਾਨਦਾਰੀ ਨਾਲ ਕੰਮ ਕਰਨਾ ਇਹੋ ਜਿਹੇ ਸਮੇਂ ਦੇ ਵਿੱਚ ਬਹੁਤ ਬੜਾ ਔਖਾ। ਉਹਨਾਂ ਦੇ ਵਿੱਚ ਅਸੀਂ ਉਂਗਲ ਖੜੀ ਕਰਕੇ ਕਹਿ ਸਕਦੇ ਹਾਂ ਵੀ ਸਾਡਾ ਲਾਲੀ ਪਟਵਾਰੀ ਹੈਗਾ। ਤੇ ਹਾਂ, ਇੱਕ ਇਹਨਾਂ ਦੇ ਲਾਲੀ ਦਾ ਮਾਮਾ ਜੀ ਐਕਸੀਅਨ ਸਾਹਿਬ ਨੇ ਰਾਏਕੋਟ ਲੱਗੇ, ਉਹਨਾਂ ਨੇ ਵੀ ਪੱਚੀ ਹਜ਼ਾਰ ਰੁਪਇਆ ਭੇਜਿਆ, ਤਰਤਾਲੀ ਹਜ਼ਾਰ ਰੁਪਇਆ ਉਹਨਾਂ ਨੇ ਵੀ ਤਰਤਾਲੀ।
ਕੁਲਵੰਤ ਸਿੰਘ ਐਕਸ਼ਨ ਸਾਹਿਬ ਨੇ
ਇੱਦਾਂ ਮਤਲਬ ਬਹੁਤ ਸੱਜਣ ਨੇ, ਕੁਛ ਆਪਣੇ ਰਿਸ਼ਤੇਦਾਰ ਨੇ ਇਹਨਾਂ ਦੇ, ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ ਨੇ, ਉਹ ਉਸੇ ਦਿਨ ਵੀ ਆਉਂਦੇ ਨੇ।
ਜਸਵੀਰ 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 ਸਿੰਘ ਹੁਜਾ ਜੀ ਇਕੱਤੀ ਹਜ਼ਾਰ।
ਇੱਕ ਜਸਵੀਰ ਸਿੰਘ ਗੂਜਾ ਜੀ ਨੇ
ਵਾਲੇ ਖਾਨ ਫੈਕਟਰੀ ਵਾਲੇ
ਖਾਲ ਫੈਕਟਰੀ ਵਾਲੇ।
ਖਲ ਫੈਕਟਰੀ ਵਾਲੇ, ਉਹ ਹਰ ਇੱਕ ਵਾਰੀ ਆਪਾਂ ਨੂੰ ਇੱਕੀ ਇਕੱਤੀ ਹਜ਼ਾਰ ਰੁਪਇਆ ਦਿੰਦੇ ਨੇ ਜਦੋਂ ਵੀ ਜਾਂਦੇ ਹਾਂ ਆਪਾਂ ਉਹਨਾਂ ਦੇ ਵਿੱਚ।
ਇਕੱਤੀ ਹਜ਼ਾਰ ਰੁਪਏ।
ਮਤਲਬ ਇਹ ਫੰਡ ਆ ਜਿਹੜਾ ਇਹ ਇੱਦਾਂ ਹੀ ਤਕਰੀਬਨ ਜੇ ਐਤਕੀ ਅੱਗੇ ਆਪਣੇ ਵਿਆਹ ਮਤਲਬ ਚੌਦਾਂ ਲੱਖ ਰੁਪਈਆ ਵੱਧ ਵਿਆਹ ਸੀਗੇ, ਆਪਣਾ ਚੌਦਾਂ ਪੰਦਰਾਂ ਲੱਖ ਰੁਪਈਆ ਲੱਗਿਆ ਸੀ। ਐਤਕੀ ਵੀ ਨਾ ਨਾ ਕਰਦੇ ਮਤਲਬ ਆਪਣਾ ਦਸ ਲੱਖ ਤੋਂ ਉੱਪਰ ਖਰਚਾ ਹੈਗਾ, ਕਿਉਂਕਿ ਉਹਨਾਂ ਕੁ ਸੋਨਾ ਮਹਿੰਗਾ ਹੋ ਗਿਆ। ਅੱਗੇ ਸੋਨਾ ਚਾਲੀ ਪੰਜਾਹ ਨੂੰ ਸੀ, ਐਤਕੀ ਨੱਬੇ ਪਚਾਨਵੇਂ ਹਜ਼ਾਰ ਹੋ ਗਿਆ। ਸੋਨੇ ਬੱਗਾ ਸਿੰਘ, ਸਾਡੇ ਭਾਈ ਦਲਜੀਤ ਸਿੰਘ ਬੱਗਾ ਜੀ ਟਰੱਕ ਯੂਨੀਅਨ, ਇਹਨਾਂ ਦਾ ਬਹੁਤ ਯੋਗਦਾਨ ਹੈ। ਇਹਨਾਂ ਵੀ ਇੱਕ ਦਿਨ ਸਾਡੇ ਨਾਲ ਪੂਰੀ ਦਿਹਾੜੀ ਲਵਾਈ ਆ ਤੇ ਟਰੱਕ ਯੂਨੀਅਨ ਵੱਲੋਂ ਵੀ ਫੰਡ ਪਾਇਆ। ਇਹਨਾਂ ਨੂੰ ਅਸੀਂ ਅੱਜ ਕਿਹਾ ਸੀ ਵੀ ਤੁਸੀਂ ਸ਼ਾਮ ਨੂੰ ਆਇਆ ਤੇ ਇੱਥੇ ਪਹੁੰਚਣ ਤੇ ਟੈਂਪੂ ਯੂਨੀਅਨ ਦੇ ਰਣਧੀਰ ਸਿੰਘ ਨੇ, ਉਹਨਾਂ ਨੇ ਵੀ ਸਾਨੂੰ ਇੱਕੀ ਹਜ਼ਾਰ ਰੁਪਏ ਦਿੱਤਾ। ਇਹ ਸਾਰੇ ਸੱਜਣਾਂ ਨੇ ਮਤਲਬ ਕਿਸੇ ਨੇ ਕਸਰ ਨਹੀਂ ਛੱਡੀ ਹੈਗੀ। ਹਰ
ਇੱਕੀ ਹਜ਼ਾਰ ਰਿੰਪੀ ਵਾਲਾ, ਗਿਆਰਾਂ ਹਜ਼ਾਰ ਸੁਭਾਸ਼ ਵਾਲਾ,
ਆਪਾਂ ਪੱਚੀਵੇਂ ਵਿਆਹ ਜਿਹੜੇ ਕਰਨ ਜਾ ਰਹੇ ਹਾਂ ਬਾਰਾਂ ਤਰੀਕ ਨੂੰ, ਬੜੀ ਖੁਸ਼ੀ ਦੀ ਗੱਲ ਆ, ਬੜੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆਪਣੀ ਇਸ ਕਲੱਬ ਦੇ ਉੱਤੇ, ਜਿੱਥੇ ਅਸੀਂ ਆਪਣੀ ਊਚ ਨੀਚ ਜਾਤੀਵਾਦ ਹਰ ਵਰਗ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਸਮਾਜ ਲਈ ਇਹ ਉਪਰਾਲਾ ਕੀਤਾ ਤੇ ਇਹਨੂੰ ਪੂਰਾ ਤਨਦੇਹੀ ਨਾਲ ਤੁਸੀਂ ਸਾਰਿਆਂ ਨੇ ਨਿਭਾਇਆ।
ਬੱਤੀ ਹਜ਼ਾਰ ਹੋ ਗਿਆ ਨਾ, ਬੱਤੀ ਬੱਤੀ ਹੋ ਗਿਆ। ਠੀਕ ਹੈ ਨਾ ਜੀ?
ਸੋ ਪੱਚੀਵੇਂ ਸਾਲ ਦੀ ਇਸ ਵਰ੍ਹੇਗੰਢ ਨੂੰ ਆਪਾਂ ਕੇਕ ਕੱਟ ਕੇ ਮਨਾਵਾਂਗੇ ਤੇ ਸੈਲੀਬ੍ਰੇਟ ਕਰਾਂਗੇ, ਕਿਉਂਕਿ ਪੱਚੀ ਸਾਲ ਇਹ ਆਪਣੀ ਜ਼ਿੰਦਗੀ ਦੇ ਜਿਹੜੇ ਧੀਆਂ ਦੇ ਕਾਰਜ ਲਈ ਖਰਚ ਹੋਏ ਉਸ ਪਲ, ਜਿਹੜੇ ਯਾਦਗਾਰੀ ਪਲ ਨੇ ਆਪਣੀ ਜ਼ਿੰਦਗੀ ਦੇ। ਸੋ ਇਹਨਾਂ ਦਾ ਇੱਕ ਕੇਕ ਕੱਟ ਕੇ ਆਪਾਂ ਸਮਾਪਤ ਕਰਾਂਗੇ, ਮਨਾਵਾਂਗੇ ਸਿਲਵਰ ਜੁਬਲੀ। ਔਰ ਦੂਸਰਾ, ਇਸ ਵਿਆਹਾਂ ਸੰਬੰਧੀ ਮੀਟਿੰਗ ਸੰਬੰਧੀ ਜਿਹੜਾ ਜਿਹੜੀਆਂ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਨੇ, ਉਹਨਾਂ ਡਿਊਟੀਆਂ ਦਾ ਮੈਂ ਤੁਹਾਨੂੰ ਵੇਰਵਾ ਦੇ ਦਿੰਦਾ। ਜਿਵੇਂ ਧਾਰੀਵਾਲ ਸਾਹਿਬ ਨੇ ਕਿਹਾ ਸੀ, ਜੇ ਕਿਸੇ ਨੂੰ ਲੱਗੇ ਕਿ ਮੈਂ ਡਿਊਟੀ ਨਹੀਂ ਕਰ ਸਕਦਾ ਜਾਂ ਮੈਨੂੰ ਇਹ ਡਿਊਟੀ ਸੂਟ ਨਹੀਂ ਕਰਦੀ, ਤਾਂ ਉਹ ਜ਼ਰੂਰ ਹੁਣੇ ਦੱਸ ਦੇਵੇ। ਤੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਕਾਰਜ ਆਨੰਦ ਕਾਰਜ, ਤੇ ਇਹਦੇ ਵਿੱਚ ਰਵਿੰਦਰ ਭਾਟੀਆ ਜੀ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਹੈਗਾ ਆਪਣਾ ਯੋਗਦਾਨ ਦੇਣਗੇ। ਤੇ ਉਸ ਤੋਂ ਇਲਾਵਾ ਸਰਦਾਰ ਨਾਜਰ ਸਿੰਘ ਜੀ ਤੇ ਡਾਕਟਰ ਯਾਦਵਿੰਦਰ ਸਿੰਘ ਜੀ ਡਾਕਟਰ, ਹਾਂਜੀ ਹਾਂਜੀ, ਤੇ ਸੁਰਿੰਦਰਪਾਲ ਮਾਸਟਰ ਜੀ ਦੀ ਡਿਊਟੀ ਜਿਹੜੀ ਹੈ ਆਨੰਦ ਕਾਰਜਾਂ ਵਾਲੇ ਪਾਸੇ ਲੱਗੀ ਆ, ਤੇ ਤੁਸੀਂ ਇੱਥੋਂ ਜੋੜਿਆਂ ਨੂੰ ਲਿਜਾ ਕੇ ਡੇਰੂ ਸਾਹਿਬ ਆਨੰਦ ਕਾਰਜ ਹੋਣੇ ਨੇ, ਉੱਥੇ ਪੂਰਾ ਉਹਨਾਂ ਟਾਈਮ ਡਿਊਟੀ ਦੇਣੀ ਆ, ਤੇ ਇੱਥੇ ਪਹੁੰਚਣ ਤੱਕ ਤੁਸੀਂ ਉਹਨਾਂ ਨਾਲ ਹੀ ਰਹਿਣਾ।
ਧਾਲੀਵਾਲ ਸਾਹਿਬ, ਅਜਮੇਰ ਸਿੰਘ ਜੀ ਧਾਲੀਵਾਲ, ਚੇਅਰਮੈਨ ਬਾਬੂ ਓਮ ਪ੍ਰਕਾਸ਼ ਜੀ, ਹੋਰ ਜਿੰਨੀਆਂ ਵੀ ਆਪਣੀਆਂ ਸਤਿਕਾਰਯੋਗ ਸ਼ਖਸੀਅਤਾਂ, ਕੌਂਸਲ ਸਾਹਿਬਾਨ, ਸ਼ਹਿਰ ਦੇ ਉੱਘੇ ਵਪਾਰੀ, ਦੁਕਾਨਦਾਰ ਵੀਰ, ਜਿੰਨੇ ਵੀ ਬਜ਼ੁਰਗ, ਐਤਕੀ ਮੈਂ ਇਹ ਸਮਝਦਾ ਸਭ 'ਚ ਬਹੁਤ ਜੋਸ਼ ਦੇਖਿਆ, ਕਿਉਂਕਿ ਵਿੱਚੋਂ ਇੱਕ ਗੈਪ ਪੈ ਗਿਆ ਸੀਗਾ ਸਾਲ ਕੁ ਦਾ ਇਹ ਵਿਆਹਾਂ ਦੇ ਵਿੱਚ ਆਪਣੇ। ਐਤਕੀ ਆਪਣੀ ਇਹ ਸਿਲਵਰ ਜੁਬਲੀ ਪੱਚੀਵੀਂ ਜਿਹੜੀ ਇਹ ਹੈਗੀ ਹੈ, ਸਮੂਹਕ ਵਿਆਹਾਂ ਦੇ ਜਿਹੜੇ ਪ੍ਰੋਗਰਾਮ ਆਪਣੇ ਚੱਲੇ ਆ ਰਹੇ ਨੇ। ਡੇਹਲੋਂ ਰੋਡ ਤੋਂ ਅਸੀਂ ਜਿੰਨੀ ਕੁ ਸਾਡੀ ਡਿਊਟੀ ਲਾਈ ਸੀਗੀ, ਈਟੀਓ ਸਾਹਿਬ ਨੇ ਡਿਊਟੀ ਲਾਈ ਸੀ, ਇਹਨਾਂ ਨੇ ਸਾਨੂੰ ਕਾਪੀ ਦਿੱਤੀ ਸੀ, ਕਹਿੰਦੇ ਤੁਹਾਨੂੰ ਆਹ ਕਾਪੀ ਦਿੱਤੀ, ਲੱਖ ਰੁਪਏ ਇਕੱਠਾ ਕਰਕੇ ਦੇਣਾ। ਐਸੀ ਵਾਹਿਗੁਰੂ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ, ਜਿੱਥੇ ਜਿੱਥੇ ਵੀ ਗਏ ਆ, ਹਾਲਾਂਕਿ ਸਾਡੇ ਕੋਲ ਟਾਈਮ ਦੀ ਘਾਟ ਕਰਕੇ, ਸਮੇਂ ਦੀ ਘਾਟ ਕਰਕੇ ਕਾਫੀ ਬੰਦਿਆਂ ਕੋਲ ਜਾ ਨਹੀਂ ਸਕੇ, ਫਿਰ ਵੀ ਦੋ ਲੱਖ ਤਕਰੀਬਨ ਪੈਂਤੀ ਹਜ਼ਾਰ ਰੁਪਈਆ ਇਕੱਠਾ ਕੀਤਾ। ਪੈਂਤੀ ਹਜ਼ਾਰ ਰੁਪਇਆ ਇਕੱਠਾ ਕਰਕੇ ਇਸ ਕਲੱਬ ਨੂੰ ਦਿੱਤਾ।
ਬੱਚੀ ਦੇ ਵਿਆਹ ਦਾ ਖਰਚਾ ਬੱਬੂ ਵਿਰਦੀ ਵੱਲੋਂ ਹੋਏਗਾ ਜੀ, ਜੋ ਕਿ ਹੁਣੇ ਛੱਡ ਦਿਓ ਜਗਾਰਾ ਜੀ। ਇੱਕ ਬੱਚੀ ਦੇ ਵਿਆਹ ਦਾ ਖਰਚਾ ਬੱਬੂ ਵਿਰਦੀ ਇਕੱਲਾ ਹੀ ਕਰੂਗਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਸਰ ਸਤਵਿੰਦਰ ਸਿੰਘ ਜੀ ਹੈਪੀ,
ਬੋਲੇ ਸੋ ਨਿਹਾਲ।
ਇੱਕ ਸਾਡੇ ਬਾਊ ਓਮ ਪ੍ਰਕਾਸ਼ ਜੀ, ਉਹਨਾਂ ਵੱਲੋਂ ਬੋਲੇ ਸੋ ਨਿਹਾਲ। ਇੱਕ ਬੱਚੀ ਦੀ ਮੈਰਿਜ ਸਾਡੇ ਗੁਰਦੀਪ ਸਿੰਘ ਜੀ ਈਟੀਓ ਵੱਲੋਂ ਤੇ ਇੱਕ ਧਾਲੀਵਾਲ ਸਾਹਿਬ ਵੱਲੋਂ, ਪੰਜ ਮੈਰਿਜਾਂ ਹੁਣ ਹੀ ਹੋ ਗਈਆਂ ਬੁੱਕ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸਾਨੂੰ ਵੀ ਸਬੱਬ ਬਖਸ਼ੇ, ਅਸੀਂ ਵੀ ਹੌਲੀ ਹੌਲੀ ਨਾਲ ਰਲ ਜਾਈਏ ਤੁਹਾਡੇ।
ਆਪਣੀ ਟੀਮ ਲਾਭ ਸਿੰਘ ਜੀ, ਆਪਣੇ ਜਿੰਨੇ ਡੇਹਲੋਂ ਰੋਡ ਦੇ, ਉਹ ਉਹਨਾਂ ਵੱਲੋਂ ਵੀ ਇੱਕ ਹੋਰ
ਇੱਕ ਹੋਰ ਦੋ ਕਰਾਂਗੇ।
ਚਲੋ ਜੀ, ਇੱਕ ਹੋਰ ਕਹਿੰਦੇ ਡੇਹਲੋਂ ਦੀ ਟੀਮ, ਇੱਕ ਬੱਚੀ ਦਾ ਵਿਆਹ, ਉਹ ਉਹ ਵੀ ਸਾਰੇ ਰੱਬ ਕੇ ਅਸੀਂ ਤਿੰਨ ਚਾਰ ਜਣੇ ਹੈਗੇ ਆ, ਇੱਕ ਬੱਬੂ ਬਿਰਦੀ ਜੀ, ਇੱਕ ਅਸੀਂ ਦੋ ਬੱਚਿਆਂ ਦੇ ਵਿਆਹਾਂ ਦਾ ਖਰਚਾ ਅਸੀਂ ਆਪ ਹੀ ਚੱਕ ਲੈਣਾ ਜੀ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਗੱਫੇ ਗੁੱਫੇ ਮਿਲਦੇ ਰਹਿਣ, ਪਤਾ ਨਹੀਂ ਹੋਰ ਇਸ ਤੋਂ ਵੀ ਉੱਪਰ ਟੱਪ ਜਾਂਗੇ। ਤੇ ਬਾਕੀ ਭਾਈ ਸਾਰੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਮੂਹ ਪੱਤਰਕਾਰ ਭਾਈਚਾਰੇ ਦਾ। ਮੈਂ ਆਪਣੇ ਵੱਲੋਂ, ਕਲੱਬ ਵੱਲੋਂ, ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਔਰ ਆਪਾਂ ਸਾਰਿਆਂ ਨੇ ਕੱਲ ਨੂੰ ਜੋ ਰਹਿੰਦੇ ਰਾਜਿਆਂ ਦੇ ਵਿੱਚ ਤਨਦੇਹੀ ਨਾਲ ਡਿਊਟੀਆਂ ਨਿਭਾਉਣੀਆਂ, ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਨੇ ਆਪਣੀਆਂ, ਆਪਾਂ ਉਸੇ ਤਰ੍ਹਾਂ ਹੀ ਗਿਆਰਾਂ ਵਜੇ ਗਿਆਰਾਂ ਵਜੇ ਆਪਾਂ ਇੱਥੇ ਠੀਕ ਪਹੁੰਚ ਜਾਣਾ ਸਾਰਿਆਂ ਨੇ, ਤਾਂ ਜੋ ਆਪਾਂ ਜਿਹੜੇ ਜਿਹੜੇ ਬੱਚਿਆਂ ਦੇ ਜੋ ਕੱਪੜੇ ਹਨ, ਜੋ ਜੋ ਸਮਾਨ ਆਪਾਂ ਪੇਟੀਆਂ ਦੇ ਵਿੱਚ ਪੈਕ ਕਰਨੇ ਆ, ਉਹ ਡਿਊਟੀਆਂ ਲੱਗ ਜਾਣੀਆਂ ਸਾਡੇ ਸੋਮੇ ਵੀਰ ਜੀ। ਆਪਾਂ ਤੇ ਆ ਕੇ ਇੱਥੇ ਚਾਹ ਪਾਣੀ ਪੀਣਾ, ਕੰਮ ਤਾਂ ਇਹਨਾਂ ਨੇ ਆਪੇ ਕਰ ਲੈਣਾ, ਪਰ ਇਹਨਾਂ ਦੇ ਨਾਲ ਖੜਨਾ ਬੜਾ ਆਪਣਾ ਜ਼ਰੂਰੀ ਹੈ। ਕੱਲ੍ਹ ਨੂੰ ਸਾਰੇ ਬੈੱਡ ਸਮਾਨ ਸੋਨੂੰ ਰਿੰਕੂ ਜੀ ਵੱਲੋਂ ਵੀ ਸਾਰਾ ਸੋਨਾ ਤਿਆਰ ਹੈ, ਫੋਨ ਆ ਗਿਆ ਸੀਗਾ।
ਬੇਨਤੀ ਹੈ ਵੀ ਮੈਨੂੰ ਇੱਕ ਨਿਮਾਣੇ ਜਿਹੇ ਬੰਦੇ ਨੂੰ ਇਹਨਾਂ ਨੇ ਆਪਣੇ ਨੇੜੇ ਲਾਇਆ, ਮੈਂ ਇਹਦਾ ਬਹੁਤ ਹੀ ਧੰਨਵਾਦੀ ਹਾਂ ਇਹਨਾਂ ਦਾ। ਹੈਪੀ ਵੀਰ ਹੋਣੀ ਤਾਂ ਸਾਨੂੰ ਬਹੁਤ ਬਚਪਨ ਦੇ ਯਾਰ ਨੇ ਸਾਡੇ, ਤੇ ਅੱਜ ਅਸੀਂ ਮਤਲਬ ਇਸ ਕੰਮ ਦੇ ਵਿੱਚ ਹਿੱਸਾ ਵੰਡਾਇਆ ਔਰ ਮੈਨੂੰ ਨਾਲ ਲੈ ਕੇ ਤੁਰੇ, ਤੇ ਮੈਂ ਸੋਚ ਵੀ ਨਹੀਂ ਸਕਦਾ ਮੈਨੂੰ ਕਿੰਨਾ ਮਾਣ ਦਿੱਤਾ ਸਾਹਨੇਵਾਲ ਵਾਸੀਆਂ ਨੇ। ਤੇ ਮੇਰੀ ਬੇਨਤੀ ਹੋਊਗੀ ਇਹ ਹੈ ਵੀ ਇੱਕ ਬੱਬੂ ਜੀ ਨੇ, ਬੱਬੂ ਜੀ ਦੇ ਨਾਲ ਚਲੋ ਅਸੀਂ ਛੋਟੇ ਨਿਮਾਣੇ ਹੁੰਦੇ ਹੋਏ ਅਸੀਂ ਦੋ ਵਿਆਹ ਕਰਾਂਗੇ ਜੀ ਡੇਹਲੋਂ ਰੋਡ ਤੇ, ਪਲੱਸ ਵੀ ਕਰ ਸਕਦੇ ਆ, ਘੱਟ ਨਹੀਂ ਕਰਾਂਗੇ ਜੀ ਜੇ ਮਤਲਬ ਜ਼ਿੰਦਗੀ ਇੱਦਾਂ ਰਹੀ। ਨੰਬਰ ਦੋ, ਇੱਕ ਰਾਧਾ ਵਾਟਿਕਾ ਤੋਂ ਮੇਰੀ ਬੇਟੀ ਪ੍ਰਿੰਸੀਪਲ ਹੈ ਜੀ, ਉਹ ਵੀ ਆਉਣਗੇ, ਵਾਈਸ ਪ੍ਰਿੰਸੀਪਲ ਹੈ ਜੀ, ਜਿਹੜੇ ਪੀ ਐਚ ਡੀ ਦੇ ਗੋਲਡ ਮੈਡਲਿਸਟ ਹੈ, ਪੱਤਰ ਭਾਈ ਭਾਈਚਾਰੇ ਨੂੰ ਪਤਾ ਹੈ ਜੀ, ਉਹ ਵੀ ਆਪਣੇ ਵਿਚਾਰ ਪੰਜ ਮਿੰਟ ਲਈ ਪੇਸ਼ ਕਰਨਗੇ। ਤੇ ਭਾਈ ਸਾਹਿਬ ਉਹਨਾਂ ਦੇ ਆਪਣੇ ਵਗੈਰਾ ਆਉਣਗੇ ਜਦੋਂ, ਉਹਨਾਂ ਦੇ ਨਾਲ ਆਪਾਂ ਉਹਨਾਂ ਨੂੰ ਵੀ ਖੜੇ ਕਰਾਂਗੇ ਤੇ ਐਂਕਰਿੰਗ ਦੀ ਵੀ ਡਿਊਟੀ ਉਹਨਾਂ ਦੀ ਲਾਵਾਂਗੇ, ਜਿਹੜੀ ਕਿ ਉਹ ਵਧੀਆ ਐਂਕਰਿੰਗ ਕਰ ਲੈਂਦੇ ਆ। ਤੇ ਇਹੀ ਕਹਿੰਦੇ ਹੋਏ ਆਪਾਂ ਕਹਿਣਾ ਵੀ ਸਾਰੇ ਭਰਾ ਇਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਇਹ ਕਾਰਜ ਆ ਜਿਹੜਾ ਆਪਾਂ ਨਾ ਤੇ ਦਿਲੋਂ ਤੇ ਖੁਸ਼ੀ ਨਾਲ ਕਰੀਏ ਕਿ ਜਿਵੇਂ ਹਰੇਕ ਬੰਦੇ ਦੇ ਆ ਲੂੰ ਕੰਡੇ ਖੜੇ ਹੋਣ ਵੀ ਅਸੀਂ ਬਹੁਤ ਵਧੀਆ ਕਰਮ ਕਰ ਰਹੇ ਹਾਂ। ਤੇ ਸਾਡੇ ਭਰਾਵਾਂ 'ਚ ਇਹੀ ਬੇਨਤੀ ਹੈ ਕਿ ਸਾਹਨੇਵਾਲ ਵਾਸੀਆਂ ਨੇ ਬੜਾ ਯੋਗਦਾਨ ਦਿੱਤਾ, ਜਿੱਥੇ ਵੀ ਗਏ ਆ ਗੱਫੇ ਹੀ ਮਿਲੇ ਆ, ਕਿਤੇ ਪਿਛਾਂਹ ਮੁੜ ਕੇ ਨਹੀਂ ਦੇਖਿਆਗਾ। ਈਟੀਓ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਗੋਇਲ ਜੀ ਨੇ, ਧਾਲੀਵਾਲ ਸਾਹਿਬ ਨੇ, ਪ੍ਰਧਾਨ ਸਾਹਿਬ ਨੇ, ਜਿੱਥੇ ਵੀ ਮਿਲਦੇ ਆ ਕਹਿੰਦੇ ਨਾਲ ਆ ਯਾਰ, ਨਾਲ ਆ। ਇਹੀ ਚਾਹੀਦਾ ਜੀ, ਟੀਮ ਵਰਕ ਹੁੰਦਾ, ਇਕੱਲਾ ਬੰਦਾ ਕੋਈ ਨਹੀਂ ਕੁਛ ਕਰ ਸਕਦਾ ਜਿੰਨਾ ਮਰਜ਼ੀ ਤਕੜਾ ਹੋਵੇ। ਭਰਾਵਾਂ ਨਾਲ ਦੋ ਤਿੰਨ ਕੁੜੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਬਾਪ ਹੈ ਨਹੀਂ ਗੇ, ਉਹਨਾਂ।
ਕੱਲ੍ਹ ਨੂੰ ਜਿਹੜੇ ਮਤਲਬ ਇੱਕ ਦਿਨ ਬਾਕੀ ਰਹਿ ਗਿਆ ਵਿਆਹ ਦੇ ਵਿੱਚ, ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਹੁਣ?
ਹੂੰ ਹੂੰ ਸਾਡੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਸਾਡੇ ਨਾਲ ਜੋ ਬਾਰਾਂ ਅਪ੍ਰੈਲ ਨੂੰ ਸਮੂਹਿਕ ਵਿਆਹ ਜਿਫਕੋ ਰਿਜ਼ੋਰਟ ਵਿੱਚ ਕੀਤੇ ਜਾ ਰਹੇ ਨੇ, ਉਹਦੀ ਅੱਜ ਅਖੀਰਲੀ ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਸਾਰੇ ਅਸੀਂ ਸਾਡੇ ਕਲੱਬ ਦੇ ਜਿੰਨੇ ਵੀ ਮੈਂਬਰ ਸੀ, ਬਹੁਤ ਬਹੁਤ ਜਿੰਨੇ ਵੀ ਸਾਰੇ, ਉਹਨਾਂ ਦੀਆਂ ਵੱਖੋ ਵੱਖਰੀਆਂ ਅਸੀਂ ਪੰਜ ਕਮੇਟੀਆਂ, ਛੇ ਕਮੇਟੀਆਂ ਬਣਾਈਆਂ ਗਈਆਂ ਨੇ।
ਚੱਲਦੇ ਮੈਂ ਵੀ ਚੱਲਦਾ ਨਾਲ ਚੱਲਦਾ ਨਾ ਮੈਂ ਚੱਲਦਾ।
ਹਰੇਕ ਤਰ੍ਹਾਂ ਦੀ ਆਪਣੀ ਕਮੇਟੀ ਹੋ ਗਈ, ਜਿਵੇਂ ਆਨੰਦ ਕਾਰਜ ਦੀ ਕਮੇਟੀ ਹੋ ਗਈ, welcome committee ਹੋ ਗਈ, ਲੰਗਰ ਕਮੇਟੀ ਹੋ ਗਈ, ਸਮਾਨ ਦੀ ਡਿਸਟਰੀਬਿਊਸ਼ਨ ਹੋ ਗਈ, ਪ੍ਰੈਸ ਵਾਲੀ ਹੋ ਗਈ ਅਤੇ ਸਾਰੇ ਹੀ ਤਰ੍ਹਾਂ ਦੀਆਂ ਕਮੇਟੀਆਂ ਸਾਡੇ ਵੱਲੋਂ ਬਣਾਈਆਂ ਗਈਆਂ ਨੇ ਤਾਂ ਕਿ ਉਹ ਆਪੋ ਆਪਣੀਆਂ ਡਿਊਟੀਆਂ ਸਾਂਭਣਗੇ। ਹਰੇਕ ਕਮੇਟੀ 'ਚ ਪੰਜ ਔਰ ਛੇ ਮੈਂਬਰ ਲਾਏ ਗਏ ਨੇ ਅਤੇ ਸਾਰੀਆਂ ਸਾਡਾ ਜੋ ਵੀ ਵਿਆਹਾਂ ਦਾ ਸੀਗਾ, ਇਹ ਸਾਰਿਆਂ ਦੇ ਸਾਡੇ ਕਲੱਬ ਮੈਂਬਰ ਬੜੀ ਅਣਥੱਕ ਮਿਹਨਤ ਸਦਕਾ ਇਹ ਸਾਰਾ ਅਸੀਂ ਸਾਰਾ ਅਰੇਂਜਮੈਂਟ ਸਾਡਾ ਪੂਰਾ ਹੋ ਗਿਆ। ਕੱਲ੍ਹ ਨੂੰ ਅਸੀਂ ਸਾਰਾ ਜੋ ਵੀ ਸਮਾਨ ਹੈ ਸਾਰਾ ਕੱਲ੍ਹ ਨੂੰ ਇਕੱਲੇ ਇਕੱਲੇ ਵਿਆਹ ਵਾਈਜ਼ ਡਿਸਟਰੀਬਿਊਟ ਕਰ ਦਾਂਗੇ। ਉਹਨੂੰ ਸਾਰਾ ਰੱਖ ਕੇ ਹਰੇਕ ਤਰ੍ਹਾਂ ਦਾ ਜੋ ਭਾਂਡੇ ਨੇ, ਬਿਸਤਰੇ ਨੇ, ਸਿਲਾਈ ਮਸ਼ੀਨ ਆ, ਪੱਖਾ ਵਾ, ਜੋ ਵੀ ਚੀਜ਼ ਸਮਾਨ ਹੈ ਸਾਰਾ ਅਲੱਗ ਅਲੱਗ ਕਰਕੇ ਸਾਰਾ ਇੱਕ ਇੱਕ ਵਿਆਹ ਦਾ ਉਹ ਸਾਰਾ ਡਿਸਟਰੀਬਿਊਟ ਕਰਕੇ ਸਾਰਾ ਤਿਆਰੀ ਕਰ ਲਾਂਗੇ। ਅਤੇ ਕੱਲ੍ਹ ਨੂੰ ਹਲਵਾਈ ਵਗੈਰਾ ਸਾਡਾ ਕੱਲ੍ਹ ਨੂੰ ਆ ਜਾਣਾ। ਹਰੇਕ ਤਰ੍ਹਾਂ ਦੀ ਸਾਡਾ ਅਤੇ ਸਾਰੀ ਤਿਆਰੀ ਹੈ ਸਾਡੀ। ਕੱਲ੍ਹ ਪਰਸੋਂ ਨੂੰ ਸਵੇਰੇ ਨੌ ਦਸ ਵਜੇ ਗੁਰਦੁਆਰਾ ਰੂਹ ਸਾਹਿਬ ਵਿਖੇ ਸਾਰੇ ਨਵੇਂ ਵਿਆਹੇ ਜੋੜਿਆਂ ਦਾ, ਗਿਆਰਾਂ ਜੋੜਿਆਂ ਦਾ ਅਸੀਂ ਆਨੰਦ ਕਾਰਜ ਦੀ ਰਸਮ ਅਦਾ ਕਰਾਂਗੇ। ਅਤੇ ਉਸ ਤੋਂ ਬਾਅਦ ਸਾਡਾ ਇਹ ਜਿਪਕੋ ਰਿਜ਼ੋਰਟ ਵਿਖੇ ਦੁਪਹਿਰ ਦਾ ਸਾਰਾ ਵਿਆਹਾਂ ਦਾ ਜੋ ਵੀ ਆ, ਸਾਰੇ ਹਰਦੀਪ ਸਿੰਘ ਮੁੰਡੀਆਂ ਸਾਡੇ ਕੈਬਨਿਟ ਮਿਨਿਸਟਰ ਪੰਜਾਬ, ਉਹ ਸਾਰੇ ਸਾਡੇ ਮੁੱਖ ਮਹਿਮਾਨ ਨੇ ਇੱਥੇ ਅੱਜ ਸਾਡੇ ਵਿਆਹਾਂ ਦੇ ਵਿੱਚ, ਅਤੇ ਹੋਰ ਸਾਡੇ ਪੰਜ ਔਰ ਛੇ ਐਮ ਐਲ ਏ ਸਾਡੇ ਜੋ ਕਿ ਸਾਡੇ ਹਲਕੇ ਦੇ ਆਲੇ ਦੁਆਲੇ ਹਲਕਿਆਂ ਦੇ ਐਮ ਐਲ ਏ ਨੇ, ਉਹ ਵੀ ਸਾਡੇ ਵਿਸ਼ੇਸ਼ ਤੌਰ 'ਤੇ ਪਹੁੰ ਪਹੁੰਚ ਰਹੇ ਨੇ। ਬਾਕੀ ਸਾਰੇ ਹੋਰ ਵੀ ਸਾਡੇ ਜਿਵੇਂ ਵੀ ਆਈ ਪੀ ਨੇ ਸਾਡੇ, ਉਹ ਸਾਰੇ ਇੱਥੇ ਵਿਆਹਾਂ 'ਤੇ ਪਹੁੰਚ ਰਹੇ ਨੇ, ਆਪਣੇ ਜੋੜਿਆਂ ਨੂੰ, ਲੋੜਵੰਦ ਪਰਿਵਾਰਾਂ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚ ਰਹੇ ਨੇ। ਅਸੀਂ ਸਾਰਿਆਂ ਦੇ ਇੱਥੇ ਪਹੁੰਚਣ ਸਾਰਿਆਂ ਹੀ ਦਾਨੀ ਸੱਜਣਾਂ ਦਾ, ਆਪਣੇ ਸਾਰੇ ਹੀ ਸਾਡੇ ਵੀ ਆਈ ਪੀ ਦਾ, ਹਰੇਕ ਦਾ ਅਸੀਂ welcome ਕਰਾਂਗੇ ਅਤੇ ਖਾਸ ਕਰਕੇ ਅਸੀਂ ਜੋ ਨਵੇਂ ਵਿਆਹੇ ਜੋੜੇ ਨੇ ਉਹਨਾਂ ਸਾਡੇ ਕਲੱਬ ਵੱਲੋਂ ਵਿਸ਼ੇਸ਼ ਤੌਰ 'ਤੇ welcome ਕੀਤਾ ਜਾਊਗਾ, ਜਿਨ੍ਹਾਂ ਦੀ ਕਰਕੇ ਅਸੀਂ ਇਹ ਵਿਆਹ ਦਾ ਪ੍ਰੋਗਰਾਮ ਕਰ ਰਹੇ ਹਾਂ। ਅਸੀਂ ਉਹਨਾਂ ਦਾ ਅਸੀਂ ਮਾਣ ਮਹਿਸੂਸ ਕਰਾਂਗੇ। ਸਾਡੇ ਇੱਥੇ ਉਹਨਾਂ ਨੂੰ ਸਾਡੇ ਵਿਆਹਾਂ ਦੇ ਵਿੱਚ ਨਵੇਂ ਜੋੜੇ ਨੂੰ ਆਉਣ 'ਤੇ ਅਸੀਂ ਉਹਨਾਂ ਨੂੰ welcome ਕਰਾਂਗੇ ਕਲੱਬ ਵੱਲੋਂ। ਸਾਰਿਆਂ ਦਾ ਹੀ ਅਸੀਂ ਸਾਡੇ ਸਾਡੀ ਅਣਥੱਕ ਮਿਹਨਤ ਸਦਕਾ ਇਹ ਸਾਡਾ ਕਲੱਬ ਦੇ ਹਰੇਕ ਸਾਲ ਜਿਵੇਂ ਸਾਡੇ ਸਾਡੇ ਮੈਂਬ ਜਿੰਨੇ ਸਾਡੇ ਮੋਹਤਬਰ ਸੱਜਣ ਨੇ, ਮੈਂਬਰ ਨੇ ਸਾਡੇ ਓਮ ਪ੍ਰਕਾਸ਼ ਜੀ ਗੋਇਲ, ਆਪਣੇ ਸਾਡੇ ਚੇਅਰਮੈਨ ਸਾਹਿਬ ਨੇ, ਧਾਰੀਵਾਲ ਸਾਹਿਬ ਨੇ, ਇਹ ਗਿੱਲ ਸਾਹਿਬ, ਹੈਪੀ ਜੀ ਨੇ, ਹੋਰ ਸਾਡੇ ਬੱਬੂ ਬਿਰਦੀ ਜੀ ਨੇ, ਬੱਗਾ ਜੀ ਨੇ, ਸਾਰੇ ਸਾਡੇ ਤਲਵਾੜਾ ਸਾਹਿਬ ਨੇ, ਜਿਹੜੇ ਸਾਡੇ ਕੌਂਸਲਰ ਜਿੰਨੇ ਵੀ ਨੇ, ਸੰਧੂ ਸਾਹਿਬ ਨੇ, ਸਾਰਿਆਂ ਨੇ ਬੜਾ ਬਹੁਤ ਵੱਡਾ ਇਹਨਾਂ ਨੇ ਯੋਗਦਾਨ ਪਾਇਆ ਕਿ ਸਾਡੇ ਵਿਆਹਾਂ ਦੇ ਵਿੱਚ ਆਪ ਮੂਹਰੇ ਹੋ ਕੇ ਸਾਡੇ ਇਕੱਲੇ ਇਕੱਲੇ ਬੰਦੇ ਨੂੰ ਇਨਵਾਈਟ ਕੀਤਾ ਅਤੇ ਹਰੇਕ ਦੇ ਸਾਡੇ ਬੜੇ ਇਸ ਵਿਆਹਾਂ ਦੇ ਵਿੱਚ ਬੜਾ ਉਤਸ਼ਾਹ ਵਾ ਹਰੇਕ ਨੂੰ।
ਵਿਆਹਾਂ ਦੇ ਵਿੱਚ ਬੜੇ ਖੁਸ਼ੀ ਨਾਲ, ਬੜੇ ਚਾਅ ਨਾਲ ਸਾਡੇ ਪੱਚੀਵੀਂ ਸਾਲਗਿਰਾ, ਸਾਡੀ ਸਿਲਵਰ ਜੁਬਲੀ ਆ ਵਿਆਹਾਂ ਦੀ। ਸਾਨੂੰ ਪੱਚੀ ਸਾਲ ਹੋ ਗਏ ਕਲੱਬ ਨੂੰ ਵਿਆਹ ਕਰਦਿਆਂ ਨੂੰ, ਬੜੇ ਵਧੀਆ ਚਾਵਾਂ ਨਾਲ ਮਨਾ ਰਹੇ ਨੇ। ਅਤੇ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਅਸੀਂ ਕੇਕ ਕੱਟ ਕੇ ਸਪੈਸ਼ਲ ਬਕਾਇਦਾ ਅਸੀਂ ਇਹ ਸਿਲਵਰ ਜੁਬਲੀ ਮਨਾ ਰਹੇ ਹਾਂ, ਤਾਂ ਕਿ ਸਾਰਿਆਂ ਨੂੰ ਇਸ ਵਿਆਹਾਂ ਦੇ ਵਿੱਚ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਨੇ ਸਾਰੇ, ਤਾਂ ਕਿ ਸਾਰੇ ਜਨਮ ਦਿਨ ਜੋ ਚੌਦਾਂ ਅਪ੍ਰੈਲ ਦਾ ਸਾਡਾ ਜਨਮ ਦਿਨ ਹੁੰਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਸੰਬੰਧ ਵਿੱਚ ਇਹ ਵਿਆਹ ਨੂੰ ਸਮਰਪਿਤ ਕੀਤੇ ਜਾ ਰਹੇ ਨੇ। ਤੇ ਸਾਰਿਆਂ ਦੇ ਹੀ ਸਾਡੇ ਵੱਲੋਂ ਦਾਨੀ ਸੱਜਣਾਂ ਦਾ, ਐਨ ਆਰ I ਵੀਰਾਂ ਦਾ ਤੇ ਇਲਾਕੇ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਦਾ ਸਹਿਯੋਗ ਦਿੱਤਾ।
ਜੈ ਭੀਮ, ਜੈ ਭਾਰਤ। ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਜਿਹੜਾ ਸੰਗੀਤ ਸੰਮੇਲਨ ਹੈ, ਕਿਸ ਤਰ੍ਹਾਂ ਦਾ ਹੋਏਗਾ? ਜਿਸ ਤਰ੍ਹਾਂ ਮਿਊਜ਼ਿਕ ਸਿਸਟਮ ਆਮ ਤੌਰ ਤੇ ਬਾਜੇ ਬੂਜਿਆਂ ਨੂੰ ਲੈ ਕੇ ਕਿਸ ਤਰ੍ਹਾਂ ਹੋਏਗਾ?
ਸਾਰਾ ਤਕਰੀਬਨ ਜਿਹੜੇ ਹੈਗੇ ਸਾਡਾ ਇੱਕ ਸਾਊਂਡ ਵਧੀਆ ਹੋਊਗਾ ਅਤੇ ਉਸ ਤੋਂ ਬਾਹਰੋਂ ਲਿਆਉਣ ਲਈ ਸਾਡਾ ਇੱਕ ਬੈਂਡ ਆ, ਬੈਂਡ ਫੌਜੀ ਬੈਂਡ ਹੋਊਗਾ।
ਫੌਜੀ ਬੈਂਡ, ਫੌਜੀ ਬੈਂਡ
ਜਿੰਨੇ ਵੀ ਵੀ ਆਈ ਪੀ ਆਉਣਗੇ, ਉਹ ਸਾਰਿਆਂ ਨੂੰ welcome ਕਰਕੇ ਉਹਨਾਂ ਨੂੰ ਰਿਸੀਵ ਕਰਕੇ ਲੈ ਕੇ ਆਇਆ ਕਰਨਗੇ।
ਰਾਤਾਂ ਨੂੰ welcome
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਬਹੁਤਾ, ਕਿਉਂਕਿ ਜਿਹੜਾ ਪੱਚੀਵੀਂ ਸਾਲਗਿਰਹ 'ਤੇ ਅਸੀਂ ਵਿਆਹ ਕਰ ਰਹੇ ਹਾਂ, ਜਿੰਨੀਆਂ ਵੀ ਸੰਗਤਾਂ ਨੇ ਸਾਰਿਆਂ ਨੂੰ ਬੇਨਤੀ ਹੈ ਵੀ ਇਹਦੇ ਵਿੱਚ ਵੱਧ ਤੋਂ ਵੱਧ ਆ ਕੇ ਹੁੰਮ ਹੁਮਾ ਕੇ ਇਹ ਵਿਆਹਾਂ ਦੇ ਵਿੱਚ ਸ਼ਿਰਕਤ ਕਰੋ ਅਤੇ ਬਹੁਤ ਹੀ ਵਧੀਆ ਯੋਗਦਾਨ ਆ, ਕਿਉਂਕਿ ਇਹਦੇ ਵਿੱਚ ਇੱਕ ਮਹਾਂਕੁੰਭ ਦੇ ਨਾਂ 'ਤੇ ਇੱਕ ਜੱਗ ਹੋ ਰਿਹਾ। ਤੁਸੀਂ ਸਾਰੇ ਭੈਣ ਭਰਾ ਜਿੰਨੇ ਵੀ ਕੋਈ ਜਿਹਨੇ ਦਾਨ ਕਰ ਸਕਦਾ ਉਹ ਵੀ, ਜਿਹੜਾ ਨਹੀਂ ਕਰ ਸਕਦਾ, ਇੱਥੇ ਖੁੱਲ੍ਹਾ ਸੱਦਾ, ਆ ਕੇ ਵਿਆਹਾਂ ਦੇ ਵਿੱਚ ਵਿਆਹ ਦੇਖੋ, ਤਾਂ ਕਿ ਤੁਹਾਨੂੰ ਅੱਗੇ ਨੂੰ ਮੋਟੀਵੇਟ ਹੋਵੇ ਵੀ ਇਹ ਇੱਕ ਵਧੀਆ ਵਿਆਹ ਕਰਦੇ ਨੇ। ਜਿੰਨੇ ਵੀ ਭਰਾ ਸਾਡੇ ਆਂਢੋਂ ਗੁਆਂਢੋਂ ਪਿੰਡਾਂ ਦੇ ਵਿੱਚੋਂ, ਸਾਡੇ ਬਾਜ਼ਾਰ ਦੇ ਵਿੱਚੋਂ ਜਿੰਨੇ ਵੀ ਆ ਸਕਦੇ ਆ, ਜ਼ਰੂਰ ਸ਼ਿਰਕਤ ਕਰੋ। ਇੰਨੇ ਕਹਿੰਦਾ ਸਾਰਿਆਂ ਨੂੰ welcome ਕਰਦਾ ਅਤੇ ਜੀ ਆਇਆਂ ਕਹਿੰਦਾ ਬਈ ਬਾਰਾਂ ਤਰੀਕ ਨੂੰ ਜੇਕੋ ਦੇ ਵਿੱਚ ਆ ਕੇ ਵਿਆਹਾਂ ਦੇ ਵਿੱਚ ਸ਼ਿਰਕਤ ਕਰੋ ਅਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ।
ਜਾਂ ਕਿਸ ਤਰ੍ਹਾਂ ਦੀਆਂ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ?
ਧੰਨਵਾਦ ਕਰ ਧੰਨਵਾਦ ਕਰ।
ਅ, ਸਾਰੀਆਂ ਕਮੇਟੀਆਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੋ ਗਈਆਂ ਨੇ। ਸਮਾਨ ਤਕਰੀਬਨ ਖਰੀਦਦਾਰੀ ਸਾਡੀ ਮੁਕੰਮਲ ਹੋ ਗਈ ਆ ਕਲੱਬ ਵੱਲੋਂ, ਅਤੇ ਔਰ ਜਿਹੜਾ ਸਮਾਨ ਦੀ ਪੈਕਿੰਗ ਆ ਅਲੱਗ-ਅਲੱਗ ਵਿਆਹਾਂ ਦੀ, ਉਹ ਕੱਲ੍ਹ ਕੀਤੀ ਜਾਊਗੀ ਅਤੇ ਟੋਟਲ ਜਿਹੜੇ ਹਲਵਾਈ ਆ ਉਹ ਵੀ ਆਪਣਾ ਕੱਲ੍ਹ ਨੂੰ ਕੰਮਕਾਰ ਸੰਭਾਲ ਲੈਣਗੇ। ਅਤੇ ਇਸੇ ਤਰ੍ਹਾਂ ਜਿਹੜੇ ਅਹੁਦੇਦਾਰ ਨੇ, ਜਿੰਨੇ ਵੀ ਕਲੱਬ ਦੇ ਮੈਂਬਰ ਸਾਹਿਬਾਨ ਨੇ, ਉਹ ਆਪਣੀ ਆਪਣੀ ਡਿਊਟੀ ਨੂੰ ਉਹਨਾਂ ਨੂੰ ਨੋਟ ਕਰਾਤੀਆਂ ਅੱਜ ਡਿਊਟੀਆਂ ਇਸ ਮੀਟਿੰਗ ਦੇ ਵਿੱਚ ਵੀ ਕਿ ਕਿਹੜੇ ਦਾ ਕੀ ਕੀ ਰੋਲ ਆ ਅਤੇ ਕਿੱਥੇ ਕਿੱਥੇ ਡਿਊਟੀ ਆ, ਉਹ ਸਾਰਾ ਜਿਹੜਾ ਹੈਗਾ ਆਪਣਾ ਸੰਭਾਲ ਲੈਣਗੇ।
ਤੇ ਇਸ ਮੌਕੇ ਤੇ ਹੀ ਅਪੀਲ ਕਰਦੇ ਹੋ ਜਿਸ ਤਰ੍ਹਾਂ ਸਾਹਨੇਵਾਲ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਸ ਮੌਕੇ ਤੇ ਪਹੁੰਚੇ?
ਦੇਖੋ, ਮੈਂ ਇੱਕੋ ਹੀ ਅਪੀਲ ਕਰਦਾ, ਜੋ ਮੈਂ ਮਹਿਸੂਸ ਕਰਦਾ ਮੈਂ ਉਹੀ ਅਪੀਲ ਕਰਦਾ। ਆਪਾਂ ਸਾਰੀ ਜ਼ਿੰਦਗੀ ਆਪਣੇ ਲਈ, ਆਪਣੇ ਪਰਿਵਾਰ ਲਈ ਮਿਹਨਤ ਮੁਸ਼ੱਕਤ ਕਰਦੇ ਹਾਂ, ਕੰਮ ਧੰਦੇ ਕਰਦੇ ਹਾਂ ਔਰ ਆਪਣਾ ਜਿਹੜਾ ਹੈਗਾ ਮਾਇਆ ਵੀ ਇਕੱਠੀ ਕਰਦੇ ਹਾਂ ਜਾਂ ਕੁਛ ਕਰ, ਜਦੋਂ ਅਸੀਂ ਇੱਕ ਜ਼ਰੂਰਤਮੰਦ ਬੱਚਿਆਂ ਲਈ ਕੁਛ ਕਿਤੇ ਕੰਮ ਆਉਂਦੇ ਹਾਂ ਨਾ, ਕਿਤੇ ਜਦੋਂ ਪਰਮਾਤਮਾ ਉਸ ਉਹ ਮੌਕਾ ਦਿੰਦਾ, ਸ਼ੁਭ ਮੌਕਾ ਦਿੰਦਾ ਵੀ ਜਦੋਂ ਅਸੀਂ ਕਿਸੇ ਦੇ ਕੰਮ ਆ ਸਕੀਏ, ਜੋ ਸਕੂਨ ਉਸ ਟਾਈਮ ਆਪਾਂ ਨੂੰ ਮਿਲਦਾ ਦਿਲ ਨੂੰ, ਉਹ ਤੁਹਾਨੂੰ ਕਿਸੇ ਕੰਮ ਕਾਰੋਬਾਰ 'ਤੇ, ਕਿਸੇ ਤਰੱਕੀ 'ਤੇ ਸ਼ਾਇਦ ਨਾ ਮਿਲਦਾ ਹੋਵੇ। ਸੋ ਮੇਰੀ ਤਾਂ ਇੰਨੀ ਕੁ ਫੀਲਿੰਗ ਹੁੰਦੀ ਆ ਵੀ ਹਾਂ ਚਲੋ ਅਸੀਂ ਉਸ ਯੋਗ ਪਰਮਾਤਮਾ ਨੇ ਸਾਨੂੰ ਬਣਾਇਆ ਵੀ ਅਸੀਂ ਕਿਸੇ ਬੇਟੀ ਦੇ, ਅਸੀਂ ਕਿਸੇ ਭੈਣ ਦੇ ਕੰਮ ਆ ਸਕੀਏ ਔਰ ਉਹਦੀ ਜਿਹੜੇ ਸਿਰ ਦੇ ਉੱਤੇ ਹੱਥ ਰੱਖ ਕੇ ਉਹਨੂੰ ਆਸ਼ੀਰਵਾਦ ਦੇ ਸਕੀਏ, ਉਹਦੀ ਕੁਛ ਮਦਦ ਕਰ ਸਕੀਏ। ਸੋ ਇਹ ਇਹ ਜਿਹੜਾ ਹੈਗਾ ਸਾਨੂੰ ਮੌਕਾ ਦਿੱਤਾ ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ ਨੇ, ਇਹਨਾਂ ਦਾ ਪੂਰੀ ਕਲੱਬ ਦਾ ਧੰਨਵਾਦ ਆ, ਜਿਨ੍ਹਾਂ ਨਾਲ ਕਾਫੀ ਅਰਸੇ ਤੋਂ ਮੈਂ ਜੁੜਿਆ ਹੋਇਆ ਅਤੇ ਅੱਗੇ ਵੀ ਜਿੰਨਾ ਚਿਰ ਸਾਹ ਚੱਲਦੇ ਨੇ ਤਾਂ ਜ਼ਰੂਰ ਇਸੇ ਤਰ੍ਹਾਂ ਜੁੜ ਕੇ ਯੋਗਦਾਨ ਪਾਉਂਦੇ ਰਹਾਂਗੇ। ਧੰਨਵਾਦ।